ਸਾਡੇ ਮਹਿਬੂਬ ਨੇਤਾ ਸਾਡੇ ਮਹਿਬੂਬ ਨੇਤਾ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਸਾਡੇ 'ਚ ਪਹੁੰਚੇ ਆ। ਮੈਂ ਸਾਰਿਆਂ ਨੂੰ ਕਹੂੰਗਾ, ਦੋਹੇ ਬਾਂਹ ਉੱਪਰ ਕਰਕੇ ਦੋ ਨਾਅਰੇ ਲਾਈਏ। ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ, ਭਗਵੰਤ ਸਿੰਘ ਮਾਨ। ਕੇਜਰੀਵਾਲ ਸਾਹਿਬ, ਮੈਂ ਤੁਹਾਡੇ ਤੋਂ ਆਉਣ ਤੋਂ ਪਹਿਲਾਂ ਵੀ ਇਸ ਗੱਲ ਦਾ ਜਿਹੜਾ ਜ਼ਿਕਰ ਹੈ ਕਰਕੇ ਚੁੱਕਿਆ। ਸਰ, ਸਾਡਾ ਬਰਨਾਲਾ ਜਿਹੜਾ ਹਲਕਾ ਹੈ, ਇਹ 35 ਸਾਲ ਸਰਕਾਰ ਤੋਂ ਜਿਹੜਾ ਬਾਹਰ ਰਿਹਾ। ਜੇ ਸਰਕਾਰ ਅਕਾਲੀ ਦਲ ਦੀ ਹੁੰਦੀ ਸੀ, ਇੱਥੇ ਐਮਐਲਏ ਕਾਂਗਰਸ ਦਾ, ਜੇ ਸਰਕਾਰ ਕਾਂਗਰਸ ਦੀ ਤਾਂ ਐਮਐਲਏ ਇੱਥੇ ਅਕਾਲੀ ਦਲ ਦਾ ਬਣ ਜਾਂਦਾ ਸੀ। ਤੇ 35 ਸਾਲਾਂ ਬਾਅਦ 2022 ਚ ਜਦੋਂ ਮੈਂ ਜਿੱਤਿਆ ਤਾਂ ਪਹਿਲੀ ਵਾਰ ਹੋਇਆ ਕਿ ਸਰਕਾਰ ਵੀ ਉਹਦੀ ਤੇ ਜਿਹੜੀ ਪਾਰਟੀ ਦਾ ਇੱਥੇ ਐਮਐਲਏ ਜਿੱਤਿਆ। ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ। ਆ ਸਾਰੇ ਸਾਡੇ ਪਿੰਡਾਂ ਵਾਲੇ, ਸ਼ਹਿਰ ਵਾਲੇ ਬੈਠੇ ਆ। ਜਿੰਨੇ ਪੈਸੇ ਪਿਛਲੇ 35 ਸਾਲਾਂ 'ਚ ਪਿੰਡਾਂ 'ਚ ਨਹੀਂ ਆਏ, ਉਦੋਂ ਵੱਧ ਪੈਸੇ ਪਿਛਲੇ 2.5 ਸਾਲ 'ਚ ਮੁੱਖ ਮੰਤਰੀ ਸਾਹਿਬ ਨੇ ਬਰਨਾਲੇ ਦਿੱਤੇ ਆ। ਤੇ ਮੈਂ ਬਹੁਤਾ ਸਮਾਂ ਨਹੀਂ ਲੈਣਾ, ਤੁਸੀਂ ਅੱਜ ਆਏ ਹੋ ਤੇ ਤੁਸੀਂ ਵੀ ਇਹ ਸਾਨੂੰ ਵਿਸ਼ਵਾਸ ਦਿਵਾ ਕੇ ਜਿਤਾਇਓ, ਹਰਿੰਦਰ ਧਾਲੀਵਾਲ ਜੀ ਨੂੰ ਜਿਤਾ ਕੇ ਅਸੀਂ ਭੇਜਾਂਗੇ ਕਿ ਜਿੰਨੇ ਪੈਸੇ ਬਰਨਾਲੇ 'ਚ ਪਹਿਲੇ 2.5 ਸਾਲ 'ਚ ਆਇਆ, ਉਦੋਂ ਦੁੱਗਣੇ ਪੈਸੇ ਤੁਸੀਂ ਅਗਲੇ 2.5 ਸਾਲ 'ਚ ਸਾਡੇ ਬਰਨਾਲੇ ਹਲਕੇ ਨੂੰ ਦਿਓਗੇ, ਕਿਉਂਕਿ 35 ਸਾਲ ਅਸੀਂ ਸਰਕਾਰ ਤੋਂ ਜਿਹੜਾ ਬਾਹਰ ਆ ਉਹ ਰਹੇ ਆ। ਸੋ ਮੈਂ ਬਹੁਤ ਸਾਰੀ ਸੰਗਤ ਦਾ ਧੰਨਵਾਦ ਕਰਦਾ। ਤੇ ਹੁਣ ਭਾਈ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਤੇ ਸਾਰਿਆਂ ਦੀ ਲੜਾਈ ਹੈ ਬਰਨਾਲੇ ਦੀ ਤਰੱਕੀ ਲਈ, ਬਰਨਾਲੇ ਦੀ ਵਿਕਾਸ ਲਈ, ਕਿਉਂਕਿ ਜੋ ਕੰਮ ਮੈਂ 2.5 ਸਾਲਾਂ 'ਚ ਕੀਤੇ, ਹਜੇ ਬੜੇ ਕੰਮ ਹੈ ਪਿੰਡਾਂ ਵਾਲਿਓ, ਸ਼ਹਿਰ ਵਾਲਿਓ, ਜਿਹੜੇ ਅਧੂਰੇ ਰਹਿੰਦੇ ਆ। ਪਰ ਮੇਰਾ ਤੁਹਾਡੇ ਨਾਲ ਵਾਅਦਾ ਹੈ, ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਮਾਨਯੋਗ ਮੁੱਖ ਮੰਤਰੀ ਪੰਜਾਬ ਬੈਠੇ ਆ, ਇੱਕ ਵੀ ਕੰਮ ਅਗਲੇ 2.5 ਸਾਲ 'ਚ ਤੁਹਾਡਾ ਅਧੂਰਾ ਨਹੀਂ ਰਹਿਣ ਦੇਵਾਂਗੇ, ਨਾ ਪਿੰਡ ਦਾ ਨਾ ਸ਼ਹਿਰ ਦਾ। ਪਰ ਵੱਡੀ ਲੀਡ ਨਾਲ ਸਾਡੇ ਭਰਾ ਹਰਿੰਦਰ ਧਾਲੀਵਾਲ ਜੀ ਨੂੰ ਜਿਤਾ ਕੇ ਆਪਾਂ ਪੰਜਾਬ ਦੀ ਵਿਧਾਨ ਸਭਾ 'ਚ ਭੇਜੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਉਹ ਕਰਕੇ ਦਿਖਾਇਆ ਜੋ ਪਿਛਲੇ 75 ਸਾਲ 'ਚ ਨਹੀਂ ਕੋਈ ਪਾਰਟੀ ਕਰ ਸਕੀ। ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ।
ਬਰਨਾਲਾ ਸ਼ਹਿਰ ਦੇ ਤੇ ਬਰਨਾਲੇ ਦੇ ਆਲੇ ਦੁਆਲੇ ਦੇ ਪਿੰਡਾਂ ਤੋਂ ਅੱਜ ਹੁੰਮ ਹੁਮਾ ਕੇ ਇੱਥੇ ਪਹੁੰਚੇ ਹੋਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦਰਮਿਆਨ ਸਟੇਜ ਤੇ ਸੁਸ਼ੋਭਿਤ ਨੇ ਉਹ ਸ਼ਖਸੀਅਤ ਜਿਨ੍ਹਾਂ ਨੇ ਹਿੱਤ ਵਾਸਤੇ, ਰਾਜਨੀਤੀ 'ਚ ਸੁਧਾਰ ਵਾਸਤੇ ਤੇ ਰਾਜਨੀਤੀ ਦੇ ਮੁੱਦਿਆਂ ਨੂੰ ਕੰਮ, ਕੋਈ ਪਹਿਲੀ ਵਾਰ ਬਰਨਾਲੇ ਨਹੀਂ ਆਏ। ਅਕਸਰ ਜਦੋਂ 2014 ਤੋਂ, ਜਦੋਂ ਤੋਂ ਤੁਸੀਂ ਪਿਆਰ ਦੇਣ ਲੱਗੇ ਹੋ, ਕਦੇ ਰੋਡ ਸ਼ੋਅ ਹੁੰਦਾ ਸੀ, ਕਦੇ ਕਦੇ ਰਾਤ ਨੂੰ ਜਨਸਭਾ ਹੁੰਦੀ ਸੀ। ਸੋ ਇਸ ਕਰਕੇ ਬਰਨਾਲਾ ਕੋਈ ਨਵਾਂ ਨਹੀਂ ਹੈਗਾ ਕੇਜਰੀਵਾਲ ਸਾਹਿਬ ਲਈ। ਤੁਹਾਡੇ ਆਪਣੇ ਐਮਪੀ ਜਿਹੜੇ ਇੱਥੋਂ ਸੰਗਰੂਰ ਤੋਂ ਮੀਤ ਹੇਅਰ ਜੀ, ਸਾਡੀ ਸਾਰੀ ਕੈਬਨਿਟ ਦੀ ਟੀਮ ਬੈਠੀ ਹੈ, ਤੁਹਾਡੇ ਬਰਨਾਲਾ ਹਲਕੇ ਦੇ, ਭਦੌੜ ਦੇ, ਮਹਿਲ ਕਲਾਂ ਦੇ ਐਮਐਲਏ ਸਾਹਿਬਾਨ ਬੈਠੇ ਆ, ਮਲੇਰਕੋਟਲੇ ਦੇ ਐਮਐਲਏ ਸਾਹਿਬਾਨ ਬੈਠੇ ਆ, ਸਮਾਣੇ ਦੇ ਬੈਠੇ ਆ, ਨਿਹਾਲ ਸਿੰਘ ਵਾਲਾ ਤੋਂ ਬੈਠੇ ਆ, ਮਾਨਸਾਣੇ ਵਾਲੇ ਬੈਠੇ ਆ, ਤੇ ਸਾਰਾ ਇਲਾਕਾ ਹੀ ਤਾਂ ਤੁਸੀਂ ਹੂੰਝਾ ਫੇਰਿਆ ਹੋਇਆ, ਹੁਣ ਕਿਹਦੇ ਕਿਹਦਾ ਨਾਂ ਲਈਏ? ਸੋ ਜਿਨ੍ਹਾਂ ਦਾ ਨਾਂ ਨਹੀਂ ਲੈ ਸਕੇ, ਮਾਫੀ ਚਾਹੁੰਦੇ ਆ। ਸੋ ਅੱਜ ਮੈਂ ਕੋਈ ਜ਼ਿਆਦਾ ਨਹੀਂ ਬੋਲਣਾ ਕਿਉਂਕਿ ਕੇਜਰੀਵਾਲ ਸਾਹਿਬ ਨੂੰ ਆਪਾਂ ਸੁਣਨਾ ਹੈ। ਮੈਂ ਤਾਂ ਅਜੇ ਹੁਣੀ 2 ਦਿਨ ਪਹਿਲਾਂ ਹੀ ਸੰਘੇੜੇ, ਧਨੌਲੇ ਬੋਲ ਕੇ ਗਿਆ, ਉਦੋਂ ਪਹਿਲਾਂ ਸ਼ਹੀਦ ਭਗਤ ਸਿੰਘ ਚੌਂਕ ਚ ਆਪਾਂ ਬੋਲ ਕੇ ਗਿਆ। ਤੇ ਮੈਂ ਇਹੀ ਗੱਲ ਕਹਿਣੀ ਚਾਹੂੰਗਾ ਕਿ ਇਹਨਾਂ ਨੇ ਚੋਣ ਨਿਸ਼ਾਨ ਹੀ ਇਹੋ ਜਿਹਾ ਚੁਣਿਆ ਜਿਹੜਾ ਸਫਾਈ ਕਰਦਾ ਹੈ। ਪਹਿਲਾਂ ਆਪਾਂ ਇਸ ਝਾੜੂ ਨਾਲ ਸਿਰਫ ਦੁਕਾਨ ਜਾਂ ਮਕਾਨ ਦੀ ਸਫਾਈ ਕਰਦੇ ਸੀ। ਹੁਣ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਇਸ ਝਾੜੂ ਨਾਲ। ਚੱਲੀ ਜਾਂਦਾ ਹੈ ਸਾਡਾ, ਕਈ ਸਟੇਟਾਂ 'ਚ ਝਾੜੂ ਚੱਲ ਗਿਆ। ਗੁਜਰਾਤ ਦੇ ਵਿੱਚ ਐਮਐਲਏ ਨੇ, ਗੋਆ 'ਚ ਐਮਐਲਏ ਨੇ, ਮੱਧ ਪ੍ਰਦੇਸ਼ 'ਚ ਸੰਗਰੌਲੀ, ਉੱਥੇ ਸਾਡੇ ਮੇਅਰ ਹੈ, ਚੰਡੀਗੜ੍ਹ 'ਚ ਆਪਣਾ ਜਿਹੜਾ ਮੇਅਰ ਹੈ, ਆ ਹੁਣੇ ਹੁਣੇ ਜੰਮੂ ਕਸ਼ਮੀਰ ਚ ਵੋਟਾਂ ਪੈ ਕੇ ਹਟੀਆਂ, ਉੱਥੇ ਵੀ ਖਾਤਾ ਖੁੱਲ ਗਿਆ। ਡੋਡੇ ਤੋਂ ਜਿਹੜਾ ਇੱਕ ਆਪਣਾ ਐਮਐਲਏ ਜਿੱਤਿਆ। ਸੋ ਹੌਲੀ ਹੌਲੀ, ਚਲੋ ਵੈਸੇ 10 ਸਾਲ ਪੁਰਾਣੀ ਪਾਰਟੀ ਹੈ, 10-12 ਸਾਲ, ਪਰ ਇੰਨੀ ਤੇਜ਼ੀ ਨਾਲ ਕੋਈ ਪਾਰਟੀ ਨਹੀਂ ਵਧੀ ਜਿੰਨੀ ਤੇਜ਼ੀ ਨਾਲ ਆਮ ਆਦਮੀ ਪਾਰਟੀ ਨੂੰ ਤੁਸੀਂ ਪਿਆਰ ਦਿੱਤਾ ਹੈ। ਕੇਜਰੀਵਾਲ ਸਾਹਿਬ, ਬਰਨਾਲਾ ਇੱਕ ਇਹੋ ਜਿਹਾ ਵਿਧਾਨ ਸਭਾ ਇਲਾਕਾ, 2014 ਜਿੱਤੇ ਜਦੋਂ ਲੋਕ ਸਭਾ ਲੜ ਰਿਹਾ ਸੀ ਮੈਂ, 2017 ਚ ਜਿੱਤੇ, 2022 ਚ, 19 ਜਿੱਤੇ, 2022 ਚ ਜਿੱਤੇ ਤੇ ਹੁਣ 24 ਦੀ ਵਾਰੀ ਹੈ। ਆ ਹੁਣ ਜਿਹੜੀ ਬਾਈ ਇਲੈਕਸ਼ਨ ਹੈ, ਇਹਦੇ ਚ ਵੀ ਬਰਨਾਲੇ ਨੇ ਝੋਲੀਆਂ ਭਰ ਭਰ ਪਿਆਰ ਦੇਣਾ। ਸੋ ਵੀਰੋ, ਇਹਨਾਂ ਤੇ ਯਕੀਨ ਆ ਜਿਹੜੇ ਦੂਜੇ ਫਿਰਦੇ ਆ, ਕਦੇ ਕਿਹੜੇ ਪਾਸਿਓਂ ਆ ਜਾਂਦੇ ਆ, ਕਦੇ ਕਿਹੜੇ ਪਾਸਿਓਂ ਆ ਜਾਂਦੇ ਆ। ਰੁੱਤਾਂ ਬਦਲਦੀਆਂ ਨੂੰ ਵੀ ਟਾਈਮ ਲੱਗਦਾ ਹੈ, ਇਹ ਨਹੀਂ ਉਹ ਹਟਦੇ। ਹੁਣ ਕੇਵਲ ਢਿੱਲੋਂ ਕਾਂਗਰਸ ਵੱਲੋਂ ਹਾਰਿਆ, ਹੁਣ ਐਤਕੀ ਬੀਜੇਪੀ ਵੱਲੋਂ ਫਿਰਦੇ ਆ, ਕੋਈ ਪਤਾ ਨਹੀਂ ਨਾ ਕਿੱਧਰਲੇ ਪਾਸਿਓਂ ਆ ਜਾਣ। ਤੇ ਉਹ ਜਿੱਤਣ ਨੂੰ ਫਿਰਦੇ ਆ ਪੈਸੇ ਦੇ ਸਿਰ ਤੇ, ਪੈਸੇ ਦੇ ਸਿਰ ਤੇ ਜਿੱਤਣ ਨੂੰ ਫਿਰਦੇ ਆ, ਸਾਡੇ ਕੋਲ ਪੈਸਾ ਹੈ। ਇੱਕ ਪਾਸੇ ਪੈਸਾ ਹੋਵੇ, ਇੱਕ ਪਾਸੇ ਪਿਆਰ ਹੋਵੇ ਵੀਰੋ, ਤਾਂ ਪਿਆਰ ਦਾ ਪਲੜਾ ਭਾਰੀ ਹੁੰਦਾ, ਪਿਆਰ ਜ਼ਿਆਦਾ ਜਿਹੜਾ ਹੈ ਉਹ ਜਿੱਤਦਾ ਹੁੰਦਾ ਹੈ। ਇਸ ਕਰਕੇ ਇਹਨਾਂ ਨੂੰ ਗਲਤਫਹਿਮੀ ਹੈ ਕਿ ਅਸੀਂ ਪੈਸੇ ਸਿਰ ਤੇ ਜਿੱਤ ਜਾਂਗੇ। ਇਹ ਕੋਈ ਪਤਾ ਨਹੀਂ ਕਿਹੜਾ ਕੀ ਸਰਟੀਫਿਕੇਟ ਲਈ ਫਿਰਦਾ ਹੈ। ਉਹ ਇੱਕ ਜੰਗਲ ਦੇ ਵਿੱਚ ਖਰਗੋਸ਼ ਦੀ ਕੋਈ ਪੋਸਟ ਨਿਕਲੀ ਵੀ ਇੱਥੇ ਖਰਗੋਸ਼ ਕੰਮ ਕਰ ਸਕਦਾ, ਜਗਾਨਿਆ ਇਹ।